ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਸੁਖਮਨੀ ਸਾਹਿਬ ਦੇ ਚੌਦਾਂ ਨੰਬਰ ਅਸ਼ਟਪਦੀ ਦੇ ਦੂਜੇ ਬੰਦ ਦੇ ਵਿੱਚ ਬੜੇ ਹੀ ਪਿਆਰੇ ਬਚਨ ਕਹੇ ਨੇ ਕਿ ਅਕਾਲ ਪੁਰਖ ਵਾਹਿਗੁਰੂ ਦੀ ਉਸਤਤ ਕਿਵੇਂ ਕਰਨੀ ਹੈ। ਉਸਤਤ ਮਨ ਮੇ ਕਰ ਨਿਰੰਕਾਰ। ਕਹਿੰਦੇ ਹੇ ਮੇਰੇ ਮਨਾ, ਅੰਦਰ ਆਤਮੇ ਹੋ ਕੇ ਉਹਦੀ ਉਸਤਤ ਕਰ। ਕਿਹਦੀ? ਨਿਰੰਕਾਰ ਅਕਾਲ ਪੁਰਖ ਵਾਹਿਗੁਰੂ, ਉਹਦੀ ਉਸਤਤ ਕਰ। ਕਰ ਮਨ ਮੇਰੇ ਸਤ ਵਿਹਾਰ। ਕਹਿੰਦੇ ਉਸਤਤ ਕਰਨ ਦਾ ਅਰਥ ਕੀ ਹੈ? ਇਕੱਲਾ ਵਾਹਿਗੁਰੂ ਵਾਹਿਗੁਰੂ ਜਪੀ ਜਾਣਾ, ਰਾਮ ਰਾਮ ਜਪੀ ਜਾਣਾ ਥੋੜ੍ਹੀ ਹੈ। ਅੱਲਾ ਅੱਲਾ ਜਪੀ ਜਾ ਜਾਂ ਹੋਰ ਕੋਈ ਨਾਂ ਜਪੀ ਜਾ, ਇਹ ਉਸਤਤ ਥੋੜ੍ਹੀ ਹੋਈ। ਕਹਿੰਦੇ ਉਸਤਤ ਦਾ ਅਰਥ ਹੈ ਕਰ ਮਨ ਮੇਰੇ ਸਤ ਵਿਵਹਾਰ। ਹੇ ਮੇਰਿਆ ਮਨਾ, ਤੂੰ ਚੰਗਾ ਆਚਰਣ ਬਣਾ ਲੈ, ਵਿਵਹਾਰ ਚੰਗਾ ਕਰਨਾ ਸਿੱਖ ਲੈ, ਬੋਲਣਾ ਚੰਗਾ ਸਿੱਖ ਲੈ, ਭਾਖਿਆ ਭਾਉ ਅਪਾਰ ਵਾਲੀ ਅਵਸਥਾ ਸਿੱਖ ਲੈ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ ਸਿੱਖ ਲੈ। ਤੇ ਦੂਸਰਾ ਪਾਸਾ ਛੱਡ ਦੇ, ਲੋਕ ਅਵਗੁਣਾ ਕੀ ਬੰਨੇ ਗੰਠੜੀ, ਗੁਣ ਨਾ ਵਿਹਾਜੇ ਕੋਈ, ਉਹ ਪਾਸਾ ਛੱਡ ਦੇ, ਉਹ ਨਾ ਕੋਲੇ ਰੱਖੀ। ਕਰ ਮਨ ਮੇਰੇ ਸਤ ਵਿਹਾਰ। ਹੇ ਮੇਰੇ ਮਨਾ, ਇੰਨਾ ਸੋਹਣਾ ਵਿਹਾਰ ਕਰ ਜਿਹੜਾ ਤੇਰੇ ਕੋਲ ਇੱਕ ਵਾਰ ਬਹਿ ਜੇ, ਤੇਰੀ ਦੁਕਾਨ ਤੇ ਆ ਜੇ, ਤੇਰੀ ਬੈਂਕ 'ਚ ਆ ਜੇ, ਤੇਰੇ ਸਕੂਲ ਆ ਜੇ, ਤੇਰੇ ਦਫ਼ਤਰ ਆ ਜੇ, ਇੰਨਾ ਸੋਹਣਾ ਵਿਹਾਰ ਕਰ ਉਹਦੇ ਨਾਲ, ਉਹਨੂੰ ਐਂ ਲੱਗੇ ਵੀ ਆਹ ਬੰਦਾ ਜਿਹੜਾ ਇਹ ਬਹੁਤ ਵਧੀਆ ਧਰਮੀ ਹੈ, ਇਹਦੇ ਵਰਗਾ ਕੋਈ ਹੋਰ ਨਹੀਂ। ਵਿਵਹਾਰ ਤਾਂ ਸਾਡੀ ਜ਼ਿੰਦਗੀ 'ਚੋਂ ਝਾਕਣਾ ਹੈ ਨਾ, ਸਾਡੇ ਧਰਮ 'ਚੋਂ ਥੋੜ੍ਹੀ ਝਾਕਣਾ ਹੈ। ਹੁਣ ਲਿਬਾਸ ਬੜਾ ਤਗੜਾ ਪਾਇਆ ਹੋਵੇ ਧਰਮ ਦਾ ਤੇ ਗਾਲਾਂ ਕੱਢ ਕੱਢ ਕੇ ਬੋਲਦਾ ਹੋਵੇ ਤੇ ਫਿਰ ਕਿੱਥੇ ਉਹ ਵਿਵਹਾਰ ਸੋਹਣਾ ਰਹਿ ਗਿਆ। ਸੋਹਣਾ ਵਿਵਹਾਰ ਕਰ, ਜਿੱਥੇ ਵੀ ਤੂੰ ਹੈਗਾ ਤੇਰੇ ਕੋਲੇ ਕੋਈ ਬੈਠ ਜੇ, ਬਸ ਤੇਰੀਆਂ ਯਾਦਾਂ 'ਚ ਹੀ ਖੋ ਜੇ ਕਿ ਫਲਾਨਾ ਬੰਦਾ ਮਿਲਿਆ ਸੀ, ਕਿਆ ਕਮਾਲ ਹੈ, ਕਿੰਨਾ ਸੋਹਣਾ ਸੁਭਾਅ, ਕਿੰਨੀਆਂ ਸੋਹਣੀਆਂ ਉਹਦੀਆਂ ਗੱਲਾਂ, ਕਿੰਨਾ ਸੋਹਣਾ ਕਿਰਦਾਰ। ਇਹ ਇਹ ਚੀਜ਼ ਤੇਰੀ ਜ਼ਿੰਦਗੀ 'ਚ ਆ ਗਈ ਨਾ ਜਿੱਦਣ, ਫਿਰ ਸਮਝ ਲੈ ਤੂੰ ਉਸਤਤ ਕਰਦਾ ਹੈ ਰੱਬ ਦੀ। ਓਨਾ ਚਿਰ ਤੂੰ ਉਸਤਤ ਨਹੀਂ ਕਰਦਿਆ ਤੇ ਦਿਖਾਵਾ ਕਰ ਰਿਹਾ ਹੈ। ਉਸਤਤ ਮਨ ਮੈਂ ਕਰ ਨਿਰੰਕਾਰ, ਕਰ ਮਨ ਮੇਰੇ ਸਤ ਬਿਹਾਰ। ਜਦੋਂ ਸੁਖਮਨੀ ਸਾਹਿਬ ਪੜ੍ਹੀ ਜਾਂਦੇ ਆ, ਨਾਲ ਨਾਲ ਇਹ ਯਾਦ ਆਈ ਜਾਏ ਕਿ ਮੇਰੀ ਜ਼ਿੰਦਗੀ 'ਚ ਚੰਗਾ ਵਿਵਹਾਰ ਹੈ, ਮੈਂ ਕਿਸੇ ਦਾ ਭਲਾ ਕੀਤਾ, ਮੈਂ ਕਿਸੇ ਦਾ ਚੰਗਾ ਹੁੰਦਾ ਦੇਖ ਕੇ ਸੜਿਆ ਤਾਂ ਨਹੀਂ, ਮੈਂ ਕਿਸੇ ਨੂੰ ਸ਼ਾਬਾਸ਼ੇ ਦੇ ਕੇ ਉਹਨੂੰ ਮਾਰਗ 'ਤੇ ਤੋਰਿਆ ਕਿ ਨਹੀਂ ਤੋਰਿਆ।
ਮੈਂ ਖੁਦ ਜਾਵਾਂ ਜਾਂ ਨਾ ਜਾਵਾਂ, ਪਰ ਅਗਲੇ ਨੂੰ ਤਾਂ ਤੋਰਦਾ ਨਾ। ਜੇ ਮੇਰੇ ਕੋਲੇ ਸਮਝ ਹੈ, ਜਿੱਦਾਂ ਟੀਚਰ ਬੱਚਿਆਂ ਨੂੰ ਪੜ੍ਹਾਉਂਦਾ, ਟੀਚਰ ਸਾਰੀ ਉਮਰ ਟੀਚਰ ਹੀ ਰਹਿ ਜਾਂਦਾ, ਪਰ ਬੱਚੇ ਉਹਦੇ ਕੋਲੋਂ ਪੜ੍ਹ ਪੜ੍ਹ ਕੇ ਕੋਈ ਜੱਜ ਲੱਗ ਗਿਆ, ਕੋਈ ਵਕੀਲ ਬਣ ਗਿਆ, ਕੋਈ ਡੀ ਸੀ ਬਣ ਗਿਆ, ਕੋਈ ਨੇਤਾ ਬਣ ਗਿਆ। ਹੁਣ ਟੀਚਰ ਪੜ੍ਹਾਉਣ ਵਾਲਾ ਟੀਚਰ ਹੀ ਰਹਿ ਗਿਆ, ਪਰ ਉਹਦੇ ਪੜ੍ਹਾਏ ਹੋਏ ਬੱਚੇ ਜਦੋਂ ਵੱਡਿਆਂ ਅਹੁਦਿਆਂ 'ਤੇ ਜਾਂਦੇ ਨੇ, ਉਸ ਟੀਚਰ ਨੂੰ ਖੁਸ਼ੀ ਬੜੀ ਹੁੰਦੀ ਹੈ। ਕਹਿੰਦੇ ਆ, ਕਹਿੰਦਾ ਕਮਾਲ ਹੈ, ਇਹ ਬੱਚੇ ਮੇਰੇ ਕੋਲੋਂ ਪੜ੍ਹੇ ਨੇ, ਇਹਨਾਂ ਨੇ ਮੇਰਾ ਸਿਰ ਉੱਚਾ ਕਰ ਦਿੱਤਾ। ਇਹਨੂੰ ਕਹਿੰਦੇ ਵਿਵਹਾਰ ਚੰਗਾ ਕਰਨਾ, ਇਹਨੂੰ ਕਹਿੰਦੇ ਨੇ ਨਿਰੰਕਾਰ ਦੀ ਉਸਤਤ ਕਰਨੀ। ਇਹ ਨਹੀਂ ਸੋਚਣਾ ਕਿ ਮੈਂ ਪਿਛਾਂਹ ਰਹਿ ਗਿਆ ਤੇ ਮੇਰਾ ਨੁਕਸਾਨ ਹੋ ਜਾਏਗਾ। ਨਹੀਂ, ਟੀਚਰ ਕਦੀ ਇਹ ਨਹੀਂ ਸੋਚਦਾ ਕਿ ਮੈਂ ਇੱਥੇ ਰਹਿਣਾ, ਮੈਨੂੰ ਕੀ ਲੋੜ ਆ ਬੱਚਿਆਂ 'ਤੇ ਇੰਨਾ ਜ਼ੋਰ ਲਾਉਣ ਦੀ, ਮਿਹਨਤ ਕਰਨ ਦੀ। ਉਹ ਕਹਿੰਦਾ ਨਹੀਂ, ਮੇਰੀ ਡਿਊਟੀ ਹੈ, ਮੈਂ ਇਹਨਾਂ ਬੱਚਿਆਂ ਨੂੰ ਚੰਗਾ ਸਮਾਜ ਦੇ ਵਿੱਚ ਆਦਰਸ਼ਕ ਮਨੁੱਖ ਬਣਦਾ ਦੇਖਣਾ ਚਾਹੁੰਦਾ। ਚੰਗੇ ਟੀਚਰ ਆਪਣਾ ਫਰਜ਼ ਨਿਭਾਉਂਦੇ ਨੇ ਤੇ ਜਿਹੜੇ ਫਰਜ਼ ਪੂਰਤੀ ਕਰਦੇ ਨੇ, ਆ ਕੇ ਹਾਜ਼ਰੀ ਲਾ ਕੇ ਬਹਿ ਗਏ, ਕਿਸੇ ਨੇ ਕੁਝ ਨਹੀਂ ਪੜ੍ਹਾਇਆ ਸਮਝਾਇਆ, ਉਹ ਫਿਰ ਨਾ ਆਪਣਾ ਸਵਾਰ ਸਕੇ ਤੇ ਨਾ ਦੂਜਿਆਂ ਦਾ ਸਵਾਰ ਸਕਦੇ ਨੇ। ਬਾਹਰੋਂ ਉਹ ਧਰਮ ਦੀ ਦੁਨੀਆ 'ਚ ਜਿੰਨੇ ਮਰਜ਼ੀ ਪੈਸੇ ਦੇਈ ਜਾਣ। ਅੱਜ ਵੀ ਹੁੰਦਾ ਏ, ਜਿਹੜੇ ਸਮਗਲਰ ਨੇ ਉਹ ਨਗਰ ਕੀਰਤਨਾਂ ਦੇ ਉੱਤੇ ਆਪਣੇ ਘਰਾਂ 'ਚ ਵੱਡੇ ਵੱਡੇ ਪਕਵਾਨ ਬਣਾ ਕੇ ਤੇ ਨਗਰ ਕੀਰਤਨਾਂ ਦੀਆਂ ਅਰਦਾਸਾਂ ਆਪਣੇ ਨਾਂ ਕਰਵਾਉਂਦੇ ਫਿਰਦੇ ਨੇ। ਉਹ ਸਤ ਵਿਹਾਰ ਨਹੀਂ ਹੈ, ਉਹ ਧੋਖਾ ਧੜੀ ਹੈ, ਉਹ ਚਤਰਾਈ ਹੈ। ਉਸਤਤ ਮਨ ਮੈਂ ਕਰ ਨਿਰੰਕਾਰ, ਕਰ ਮਨ ਮੇਰੇ ਸਤ ਬਿਹਾਰ। ਨਿਰਮਲ ਰਸਨਾ ਅੰਮ੍ਰਿਤ ਪੀਓ। ਕਹਿੰਦੇ ਹੇ ਮੇਰੇ ਰਸਨਾ ਨਿਰਮਲ ਹੋ ਜਾ, ਅੰਮ੍ਰਿਤ ਪੀ, ਨਿਰਮਲ ਰਸਨਾ। ਨਿਰਮਲ ਦਾ ਅਰਥ ਹੈ ਜਿਹੜੀ ਕਪਟ ਤੋਂ ਰਹਿਤ ਹੈ, ਜਿਹਦੇ ਵਿੱਚ ਝੂਠ ਨਹੀਂ ਚੱਲਦਾ, ਝੂਠ ਜ਼ਬਾਨ ਹੀ ਬੋਲਦੀ ਹੈ ਨਾ। ਪਾਤਸ਼ਾਹ ਕਹਿੰਦੇ ਨਿਰਮਲ ਰਸਨਾ, ਹੇ ਮੇਰੀ ਰਸਨਾ ਤੂੰ ਨਿਰਮਲ ਹੈ, ਅੰਮ੍ਰਿਤ ਪੀਓ, ਹੁਣ ਅੰਮ੍ਰਿਤ ਪੀ ਲੈ। ਅੰਮ੍ਰਿਤ ਜਿੱਥੇ ਮੌਤ ਹੀ ਨਹੀਂ। ਅੰਮ੍ਰਿਤ ਜਿਹੜਾ ਇੱਕ ਵਾਰ ਚੱਖ ਲਿਆ ਫਿਰ ਦੂਜਾ ਕੁਝ ਚੱਖਣ ਦੀ ਲੋੜ ਨਹੀਂ। ਇਹ ਅੰਮ੍ਰਿਤ ਗੁਰਬਾਣੀ ਹੈ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੇ ਪਰਮਗਤ ਮੇਰੀ। ਜਲਨ ਬੁਝੀ ਸੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਓ। ਅੰਮ੍ਰਿਤ ਬਾਣੀ ਨਾਲ ਜੋੜ ਕੇ ਅਕਾਲ ਪੁਰਖ ਵਾਹਿਗੁਰੂ ਦੇ ਦਰਸ਼ਨਾਂ ਤੱਕ ਗੁਰੂ ਪਾਤਸ਼ਾਹ ਜੀ ਲੈ ਜਾਂਦੇ ਨੇ। ਅੰਦਰ ਦੀ ਈਰਖਾ ਨਫ਼ਰਤ ਸਾਡੇ ਅੰਦਰੋਂ ਕੱਢ ਦਿੰਦੇ ਨੇ। ਜਲਨ ਬੁਝੀ, ਜਿਹੜਾ ਮੈਨੂੰ ਕਿਸੇ ਦੀ ਤਰੱਕੀ ਵੇਖ ਕੇ ਗੁੱਸਾ ਆਉਂਦਾ ਸੀ, ਸੜਨ ਹੁੰਦੀ ਸੀ, ਉਹ ਬੁਝ ਗਈ। ਤੇ ਜਦੋਂ ਉਹ ਬੁਝ ਗਈ ਫਿਰ ਗੁਰੂ ਦੇ ਦਰਸ਼ਨ ਹੋ ਗਏ। ਜਲਨ ਬੁਝੀ।
ਚਲਨ ਈਰਖਾ ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਕਹਿੰਦੇ ਜਦੋਂ ਮੈਂ ਸੰਗਤ ਕੀਤੀ, ਮੇਰੇ ਅੰਦਰੋਂ ਈਰਖਾ ਨਫ਼ਰਤ ਨਿਕਲ ਗਈ, ਨਿੰਦਿਆ ਨਿਕਲ ਗਈ। ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਣਿਆਈ। ਕਹਿੰਦੇ ਹੁਣ ਮੇਰਾ ਕੋਈ ਬੇਗਾਨਾ ਨਹੀਂ, ਹੁਣ ਮੇਰਾ ਕੋਈ ਦੁਸ਼ਮਣ ਨਹੀਂ ਰਿਹਾ, ਸਾਰੇ ਮੇਰੇ ਆਪਣੇ ਹੋ ਗਏ। ਕਦੋਂ? ਨਿਰਮਲ ਰਸਨਾ ਅੰਮ੍ਰਿਤ ਪੀਓ। ਜਦੋਂ ਇਸ ਨਿਰਮਲ ਰਸਨਾ ਨੇ ਅੰਮ੍ਰਿਤ ਪੀਤਾ, ਸਦਾ ਸੁਹੇਲਾ ਕਰ ਲੈ ਜੀਓ। ਕਹਿੰਦੇ ਹੇ ਮੇਰੀ ਰਸਨਾ, ਜਿੱਦਣ ਤੂੰ ਅੰਮ੍ਰਿਤ ਚੱਖ ਲਿਆ ਨਾ, ਤੇਰਾ ਜੀਵਨ ਸੌਖਾ ਹੋ ਜਾਣਾ, ਸੌਖਾ। ਤੇਰੀ ਜਿੰਦ ਨੇ ਬੜੇ ਵਧੀਆ ਤਰੀਕੇ ਨਾਲ ਸਮਾਜ 'ਚ ਵਿਚਰਨ ਲੱਗ ਜਾਣਾ। ਸਦਾ ਸੁਹੇਲਾ ਕਰ ਲੈ ਜੀਓ, ਨੈਣੋ ਪੇਖ ਠਾਕੁਰ ਕਾ ਰੰਗ। ਕਹਿੰਦੇ ਇਹਨਾਂ ਅੱਖਾਂ ਦੇ ਨਾਲ ਪਰਮਾਤਮਾ ਦੇ ਕੌਤਕ ਤਮਾਸ਼ੇ ਦੇਖ। ਇਹ ਵਿ ਸੰਸਾਰ ਜੋ ਤੁਮ ਦੇਖਦੇ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਜਦੋਂ ਅੰਮ੍ਰਿਤ ਪੀ ਲਿਆ ਨਾ, ਫਿਰ ਇਹਨਾਂ ਨੇਤਰਾਂ ਦੇ ਨਾਲ ਪ੍ਰਮਾਤਮਾ ਦੇ ਰੰਗ ਤਮਾਸ਼ੇ ਦੇਖਣੇ ਸ਼ੁਰੂ ਕੀਤੇ। ਉਹਨਾਂ ਵਾਸਤੇ ਇਹ ਸਮਾਜ ਬੜਾ ਸੋਹਣਾ ਹੈ। ਹਰ ਰੂਪ ਨਜ਼ਰੀ ਆਇਆ, ਉਹਨਾਂ ਨੂੰ ਪ੍ਰਮਾਤਮਾ ਦਾ ਰੂਪ ਨਜ਼ਰ ਆਉਂਦਾ ਏ। ਜਿਨ੍ਹਾਂ ਨੇ ਨਿਰਮਲ ਰਸਨਾ ਨਹੀਂ ਕੀਤੀ, ਜਿਨ੍ਹਾਂ ਨੇ ਅੰਮ੍ਰਿਤ ਨਹੀਂ ਪੀਤਾ, ਉਹਨਾਂ ਵਾਸਤੇ ਇਹ ਵਿਸ ਸੰਸਾਰ ਤੁਮ ਦੇਖਦੇ, ਇਹ ਉਹਨਾਂ ਵਾਸਤੇ ਵਿਸ ਹੈ, ਜ਼ਹਿਰ ਹੈ। ਪਰ ਜਿਨ੍ਹਾਂ ਨੇ ਜੀਵਨ ਨੂੰ ਬਦਲ ਲਿਆ, ਉਹਨਾਂ ਵਾਸਤੇ ਪਰਮਾਤਮਾ ਦਾ ਰੂਪ ਹੋ ਗਿਆ, ਹਰ ਰੂਪ ਨਜ਼ਰੀ ਆਇਆ ਹੋ ਗਿਆ। ਨੈਣੋ ਪੇਖ ਠਾਕੁਰ ਕਾ ਰੰਗ, ਸਾਧ ਸੰਗ ਬਿਨਸੇ ਸਭ ਸੰਗ। ਕਹਿੰਦੇ ਜਦੋਂ ਤੂੰ ਅੱਖਾਂ ਨਾਲ ਪਰਮਾਤਮਾ ਦੇ ਰੰਗ ਤਮਾਸ਼ੇ ਦੇਖ ਲਏ, ਤੇ ਤੇਰਾ ਗਲਤ ਲੋਕਾਂ ਨਾਲੋਂ ਸੰਗ ਟੁੱਟ ਜਾਣਾ ਏ ਤੇ ਚੰਗਿਆਂ ਦੇ ਨਾਲ ਸੰਗ ਬਣ ਜਾਣਾ ਹੈ। ਸਾਧ ਸੰਗ ਬਿਨਸੇ ਸਭ ਸੰਗ, ਸਤ ਸੰਗੀ ਜਨਾਂ ਦੇ ਨਾਲ ਤੇਰੀ ਦੋਸਤੀ ਪੈ ਗਈ, ਕੁਕਰਮੀ ਭੈੜੇ ਮਨੁੱਖਾਂ ਤੋਂ ਤੇਰਾ ਸਾਥ ਛੁੱਟ ਗਿਆ। ਚਰਨ ਚਲੋ ਮਾਰਗ ਗੋਬਿੰਦ। ਕਹਿੰਦੇ ਫਿਰ ਆ ਜਿਹੜੇ ਚਰਨ ਨੇ, ਪੈਰ ਨੇ, ਇਹ ਠੇਕੇ ਲੈ ਨਹੀਂ ਜਾਂਦੇ। ਜਿਹੜੀਆਂ ਅੱਖਾਂ ਨੇ, ਪਰਤਰੇ ਰੂਪ ਨਾ ਪੇਖੇ ਨੇਤਰ, ਫਿਰ ਇਹ ਭੈੜਾ ਰੂਪ ਕਿਸੇ ਨੂੰ ਵੇਖ ਕੇ ਭੈੜੀ ਸੋਚ ਨਹੀਂ ਲਿਆਉਂਦੀਆਂ, ਇਹ ਚੰਗੀ ਸੋਚ ਦੀਆਂ ਧਾਰਨੀਆਂ ਬਣ ਜਾਂਦੀਆਂ ਨੇ। ਸੋਹਣਿਆਂ ਨੂੰ ਦੇਖ ਕੇ ਉਸ ਅਕਾਲ ਪੁਰਖ ਸਭ ਤੋਂ ਸੋਹਣੇ ਦੇ ਨਾਲ ਜੁੜਿਆ ਜਾਂਦਾ ਹੈ ਕਿ ਵਾਹ ਮਾਲਕਾ, ਤੇਰੀ ਕੁਦਰਤ 'ਤੇ ਇੰਨੇ ਸੋਹਣੇ ਸੋਹਣੇ ਲੋਕ ਵੀ ਹੈਗੇ ਨੇ, ਤੂੰ ਇੰਨੀਆਂ ਸੋਹਣੀਆਂ ਚੀਜ਼ਾਂ ਬਣਾਉਣ ਵਾਲਿਆ, ਤੂੰ ਆਪ ਕਿੰਨਾ ਸੋਹਣਾ ਹੋਵੇਂਗਾ।
ਇਹਨਾਂ ਅੱਖਾਂ ਨਾਲ ਦੇਖ ਕੇ ਉਧਰ ਨੂੰ ਚਲ ਗਏ। ਦੂਜਾ ਇਹਨਾਂ ਅੱਖਾਂ ਨਾਲ ਦੇਖ ਕੇ ਕਿਸੇ ਦਾ ਰੂਪ ਵਿਸ਼ੇ ਵਿਕਾਰਾਂ ਵਾਲੇ ਪਾਸੇ ਚਲ ਗਿਆ। ਫਰਕ ਇੰਨਾ ਹੀ ਹੈ। ਜਿਹਦੀ ਜ਼ਿੰਦਗੀ 'ਚ ਸੱਤ ਵਿਹਾਰ ਨਹੀਂ ਨਾ ਆਇਆ, ਉਹ ਭੈੜੇ ਮਾਰਗ ਤੇ ਤੁਰਿਆ ਜਾਂਦਾ ਏ, ਕੁਰਾਹੇ ਪੈ ਗਿਆ। ਜਿਹਦੀ ਜ਼ਿੰਦਗੀ 'ਚ ਚੰਗਾ ਸਮਾਂ ਆ ਗਿਆ, ਉਹ ਫਿਰ ਮਾਰਗ ਤੇ, ਸਹੀ ਮਾਰਗ ਤੇ ਪੈ ਗਿਆ। ਚਰਨ ਚਲੋ ਮਾਰਗ ਗੋਬਿੰਦ। ਪਾਤਸ਼ਾਹ ਕਹਿੰਦੇ ਭਾਈ ਇਹ ਚਰਨ ਜਿਹੜੇ ਇਹ ਗੁਰੂ ਦੇ ਮਾਰਗ ਤੇ ਚੱਲਣ ਲੱਗ ਪਏ। ਮਿਟੇ ਪਾਪ ਜਪੀਏ ਹਰ ਬਿੰਦ। ਕਹਿੰਦੇ ਪਾਪ ਮਿਟ ਗਏ, ਜ਼ਿੰਦਗੀ ਦੇ ਅੰਦਰੋਂ ਹੰਕਾਰ ਨਿਕਲ ਗਿਆ, ਪਾਪ ਨਿਕਲ ਗਏ। ਕਿੰਨੇ ਚਿਰ ਵਾਸਤੇ? ਕਹਿੰਦੇ ਥੋੜ੍ਹੇ ਚਿਰ ਵਾਸਤੇ ਵੀ ਜੇ ਜਪ ਲਿਆ। ਮਿਟੇ ਪਾਪ ਜਪੀਏ ਹਰ ਬਿੰਦ, ਇੱਕ ਨਿਮਖ ਜਿੰਨਾ ਸਮਾਂ। ਜੇਵਾ ਏਕ ਕਵਣ ਗੁਣ ਕਹੀਏ, ਬੇਸ਼ੁਮਾਰ ਬੇਅੰਤ ਸੁਆਮੀ ਤੇਰੋ ਅੰਤ ਨ ਕਿਨਹੀ ਲਹੀਏ। ਪਾਤਸ਼ਾਹ ਕਹਿੰਦੇ ਜੀਵ ਇੱਕ ਹੀ ਹੈ, ਉਹਦੇ ਗੁਣ ਬੇਅੰਤ ਨੇ, ਪਰ ਜਿਹਦੇ ਹਿਰਦੇ 'ਚ ਕਿਨਕਾ ਏਕ ਜਿਸ ਜੀਵ ਵਸਾਵੇ, ਤਾਂ ਕੀ ਮਹਿਮਾ ਗਣੀ ਨਹੀਂ ਆਵੇ। ਜੇ ਇੱਕ ਅੱਖ ਝਮਕਣ ਜਿੰਨਾ ਸਮਾਂ ਥੋੜ੍ਹਾ ਜਿਹਾ ਪਰਮਾਤਮਾ ਦੇ ਨਾਲ ਲਿਵ ਲੱਗ ਗਈ, ਤੇਰਾ ਜਪਿਆ ਪ੍ਰਵਾਨ ਹੋ ਜਾਣਾ। ਲੋਕ ਚਾਰ ਚਾਰ ਘੰਟੇ ਲਾਉਂਦੇ ਨੇ ਹੁਣ ਚੁਪਹਿਰਿਆਂ 'ਚ, ਪਰ ਜੇ ਚੁਪਹਿਰਿਆਂ ਦੇ ਵਿੱਚ ਬੈਠਿਆਂ ਬੈਠਿਆਂ ਆਹ ਪੰਕਤੀਆਂ ਜੀਵਨ ਦਾ ਆਧਾਰ ਬਣ ਗਈਆਂ, ਫਿਰ ਚੁਪਹਿਰਾ ਤੁਹਾਡਾ ਭਾਗਾਂ ਵਾਲਾ। ਤੇ ਜੇ ਉਹੀ ਈਰਖਾ, ਨਫ਼ਰਤ, ਦਵੈਸ, ਡਰ, ਵਹਿਮ, ਭਰਮ ਚੱਕੀ ਫਿਰਦੇ ਰਹੇ, ਫਿਰ ਭਾਵੇਂ ਸਾਰੀ ਦਿਹਾੜੀ ਪੰਜਾਹ ਵਾਰ ਪੜ੍ਹ ਲਓ, ਜਿੰਨਾ ਮਰਜ਼ੀ ਪੜ੍ਹੀ ਜਾਓ, ਪੰਜਾਹ ਵਾਰ ਪੜ੍ਹੀ ਤਾਂ ਨਹੀਂ ਜਾਂਦੀ ਵੈਸੇ, ਇੱਕ ਘੰਟਾ ਲੱਗਦਾ ਹੈ, ਚੌਵੀਆਂ ਘੰਟੇ ਚੌਵੀ ਵਾਰੀ ਪੜ੍ਹੀ ਜਾਂਦੀ ਹੈ। ਪਰ ਬੜੇ ਲੋਕ ਨੇ ਜਿਹੜੇ ਕਹਿੰਦੇ ਜੀ ਅਸੀਂ ਤਾਂ ਇੰਨੇ ਕਰਤੇ, ਕਰਨ ਵਾਲੇ ਬਹੁਤ ਨੇ, ਪੈਂਤੀਆਂ ਮਿੰਟਾਂ 'ਚ, ਚਾਲੀਆਂ ਮਿੰਟਾਂ 'ਚ ਪੜ੍ਹੀ ਜਾਂਦੇ ਨੇ ਸੁਖਮਨੀ ਸਾਹਿਬ, ਪਰ ਉਹ ਜੀਵਨ ਦਾ ਆਧਾਰ ਨਹੀਂ ਨਾ ਬਣ ਰਹੀ, ਹੰਕਾਰ ਦਾ ਆਧਾਰ ਬਣੀ ਜਾਂਦੀ ਹੈ। ਹਉਮੈ ਨਾਵੇਂ ਨਾਲ ਵਿਰੋਧ ਹੈ, ਦੋਏ ਨਾ ਬਸੇ ਇੱਕ ਥਾਏ ਵਾਲੀ ਅਵਸਥਾ ਬਣੀ ਜਾਂਦੀ ਹੈ। ਉਹ ਜਿਉਂ-ਜਿਉਂ ਪੜ੍ਹੀ ਜਾਂਦੇ ਨੇ ਤਿਉਂ-ਤਿਉਂ ਹੰਕਾਰੀ ਹੋਈ ਜਾਂਦੇ ਨੇ। ਪਰ ਪਾਤਸ਼ਾਹ ਜੀ ਕਹਿੰਦੇ ਨਹੀਂ, ਮਿਟੇ ਪਾਪ ਜਪੀਏ ਹਰ ਬਿੰਦ। ਕਹਿੰਦੇ ਥੋੜ੍ਹਾ ਕੁ ਸਮਾਂ ਵੀ ਜੇ ਜਪ ਲਿਆ ਤੇਰੇ ਪਾਪ ਖਤਮ ਹੋ ਜਾਣਗੇ। ਕਰ ਹਰ ਕਰਮ, ਕਹਿੰਦੇ ਹੱਥਾਂ ਦੇ ਨਾਲ ਚੰਗੇ ਕੰਮ ਕਰ। ਸਰਵਣ ਹਰ ਕਥਾ, ਕੰਨਾਂ ਦੇ ਨਾਲ ਕਥਾ ਸੁਣ। ਹਰ ਹਰ ਦਰਗਹਿ ਨਾਨਕ ਉਜਲ ਮੱਥਾ, ਕਹਿੰਦੇ ਤੇਰਾ ਮੱਥਾ ਉਜਲ ਹੋ ਜਾਏਗਾ ਹਰੀ ਦੀ ਦਰਗਾਹ ਤੇ ਪਹੁੰਚ ਕੇ, ਅਕਾਲ ਪੁਰਖ ਵਾਹਿਗੁਰੂ ਦੀ ਸਿਫਤੋ ਸਲਾਹ ਦੇ ਨਾਲ ਜੁੜ ਕੇ ਤੇਰਾ ਜੀਵਨ ਸਫਲਾ ਹੋ ਜਾਏਗਾ। ਭਾਗਾਂ ਵਾਲਿਓ, ਪਾਤਸ਼ਾਹ ਜੀ ਨੇ ਇਸ ਬੰਦ ਦੇ ਅੰਦਰ ਮਨ ਤੋਂ ਗੱਲ ਸ਼ੁਰੂ ਕੀਤੀ ਹੈ, ਰਸਨਾ ਦੀ ਗੱਲ ਕੀਤੀ, ਅੱਖਾਂ ਦੀ ਗੱਲ ਕੀਤੀ, ਪੈਰਾਂ ਦੀ ਗੱਲ ਕੀਤੀ ਹੈ, ਹੱਥਾਂ ਦੀ ਗੱਲ ਕੀਤੀ ਹੈ ਤੇ ਕੰਨਾਂ ਦੀ ਗੱਲ ਕਰਕੇ ਸੰਪੂਰਤਾ ਬਖਸ਼ਿਸ਼ ਕਰ ਦਿੱਤੀ। ਹਰ ਦਰਗਹਿ ਨਾਨਕ ਉਜਲ ਮੱਥਾ, ਕਹਿੰਦੇ ਇਸ ਤਰੀਕੇ ਨਾਲ ਉਸਤਤ ਕਰੋਗੇ ਤੁਹਾਡਾ ਦਰਗਾਹ ਦੇ ਵਿੱਚ ਜਿਹੜਾ ਮਸਤਕ ਹੈ ਉਜਲ ਹੋ ਜਾਏਗਾ। ਨਾਨਕ ਤੇ ਮੁਖ ਉਜਲੇ ਉਹ ਉਜਲੇ ਹੋ ਗਏ, ਭਾਗਾਂ ਵਾਲੇ ਹੋ ਗਏ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਕਹਿੰਦੇ ਜਿਨ੍ਹਾਂ ਨੇ ਮਿਹਨਤ ਕਰ ਲਈ ਉਹਨਾਂ ਦਾ ਆਪਣਾ ਵੀ ਭਲਾ ਹੋ ਗਿਆ ਤੇ ਉਹਨਾਂ ਦੇ ਨਾਲ ਹੋਰ ਕਈ ਇਹਨਾਂ ਬੰਧਨਾਂ ਚੋਂ ਛੁੱਟ ਗਏ। ਸਰੀਰ ਦੇ ਇਹਨਾਂ ਇੰਦਰੀਆਂ ਦੀ ਗੱਲ ਕਰਕੇ ਪਾਤਸ਼ਾਹ ਜੀ ਨੇ ਕਹਿ ਦਿੱਤਾ ਹੈ ਕਿ ਪਿਆਰਿਆ, ਉਸਤਤ ਕਰਨੀ ਹੈ ਤੇ ਮਨ ਤੋਂ ਸ਼ੁਰੂ ਕਰ। ਅੱਖਾਂ, ਕੰਨ, ਨੱਕ, ਹੱਥ, ਪੈਰ ਸਾਰੇ ਤੇਰੇ ਪਵਿੱਤਰ ਹੋ ਜਾਣਗੇ, ਸਾਰਾ ਸਰੀਰ ਤੇਰਾ ਭਲਾ ਹੋ ਜਾਏਗਾ। ਕਹੇ ਨਾਨਕ ਇਹ ਸਰੀਰ ਪ੍ਰਵਾਨ ਹੁਆ ਜਿਨ ਸਤਿਗੁਰ ਸਿਉ ਚਿਤ ਲਾਇਆ। ਉਹਨਾਂ ਦਾ ਸਰੀਰ ਪ੍ਰਵਾਨ ਹੋ ਗਿਆ ਜਿਨ੍ਹਾਂ ਦਾ ਚਿੱਤ ਗੁਰੂ ਦੇ ਪਰਮਾਤਮਾ ਦੇ ਨਾਲ ਜੁੜ ਗਿਆ। ਸੋ ਗੁਰੂ ਪਾਤਸ਼ਾਹ ਕਿਰਪਾ ਕਰਨ, ਸੁਖਮਨੀ ਸਾਹਿਬ ਪੜ੍ਹਦਿਆਂ ਪੜ੍ਹਦਿਆਂ ਇਹਨਾਂ ਪੰਕਤੀਆਂ ਵਾਲੇ ਪਾਸੇ ਧਿਆਨ ਦਈਏ ਤੇ ਆਪਣੀ ਜ਼ਿੰਦਗੀ ਨੂੰ ਸੁਹੇਲਾ ਕਰ ਲਈਏ, ਸੁਖੀ ਕਰ ਲਈਏ। ਗੁਰੂ ਪਾਤਸ਼ਾਹ ਚੜ੍ਹਦੀ ਕਲਾ ਬਖਸ਼ਿਸ਼ ਕਰਨ।